ਕਿਰਪਾ ਕਰਦੇ ਨੇ। ਹਰ ਬਿਸਰਤ ਸੋ ਮੂਆ, ਕਿ ਜਿਹਨੇ ਜੀਵਨ ਵਿੱਚੋਂ ਹਰੀ ਵਿਸਾਰ ਦਿੱਤਾ, ਕਿਉਂਕਿ ਸਰੀਰਕ ਤੌਰ ਤੇ ਤੇ ਬੜੇ ਲੋਕੀ ਮਰਦੇ ਨੇ, ਵੇਖੀਦਾ ਵੀ ਫਲਾਣ ਸ਼ਹਿਰ 'ਚ ਅੱਜ ਫਲਾਣੇ ਮਰ ਗਏ, ਅੱਜ ਇੰਨੇ ਲੋਕ ਮਰ ਗਏ। ਭਾਵੇਂ ਆਪਾਂ ਨੂੰ ਸ਼ਹਿਰ 'ਚ ਬੈਠਿਆਂ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਆਪਾਂ ਤੇ ਕਦੀ ਕਦਾਈ ਆਪਣੇ ਮੁਹੱਲੇ 'ਚ ਆਪਣੇ ਨੇੜੇ ਦੇ ਸੰਪਰਕ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਸੁਣਦੇ, ਪਰ ਤੁਸੀਂ ਸ਼ਹਿਰ ਦੇ ਸ਼ਮਸ਼ਾਨ ਘਾਟ 'ਚ ਜਾਓ ਤੇ ਆਪਾਂ ਨੂੰ ਲੱਗੇ ਸ਼ਾਇਦ ਸ਼ਹਿਰ 'ਚ ਮਰਦਾ ਹੀ ਕੋਈ ਨਹੀਂ, ਅਸੀਂ ਕਿਹੜਾ ਖਬਰ ਸੁਣੀ ਕਦੀ। ਉਹਨਾਂ ਨੂੰ ਜਾ ਕੇ ਪੁੱਛਿਓ, ਕਹਿੰਦੇ ਵੀ ਦਿਨ 'ਚ ਦਸ ਪੰਦਰਾਂ ਸੰਸਕਾਰ ਹੋ ਜਾਂਦੇ ਨੇ, ਮਤਲਬ ਆਪਣੇ ਸ਼ਹਿਰ 'ਚ ਰੋਜ਼ ਦਸ ਪੰਦਰਾਂ ਲੋਕ ਮਰ ਜਾਂਦੇ ਨੇ। ਹੁਣ ਬਾਹਰੀ ਤੌਰ 'ਤੇ ਮਰਿਆ ਬੰਦਾ ਦਿਸਦਾ ਵੀ ਮਰ ਗਿਆ, ਹੁਣ ਇਹਨੂੰ ਚੁੱਕ ਕੇ ਲਿਜਾ ਰਿਹਾ ਸਾਰਾ ਕੁਛ, ਪਰ ਜਿਹੜੇ ਅੰਦਰੋਂ ਮਰ ਗਏ ਨੇ ਉਹ ਨਹੀਂ ਦਿਸਦੇ ਪਏ। ਕਿ ਇੱਕ ਵਿਦਵਾਨ ਨੇ ਇਸੇ ਗੱਲ ਨੂੰ ਬੜਾ ਸੋਹਣਾ ਕਿਹਾ ਸੀ, ਉਹ ਕਹਿੰਦਾ ਮੈਂ ਜਦੋਂ ਨਿਗਾਹ ਮਾਰਦਾ ਵਾਂ ਤੇ ਮਾਫ ਕਰਿਓ ਮੈਨੂੰ ਮੁਰਦੇ ਤੁਰੇ ਫਿਰਦੇ ਦਿਸਦੇ ਨੇ। ਤੇ ਲੋਕੀ ਹੈਰਾਨ ਹੋ ਕੇ ਕਹਿੰਦੇ ਤੈਨੂੰ ਮੁਰਦੇ ਕਿਉਂ ਦਿਸਦੇ? ਕਹਿੰਦਾ ਬਸ ਇਹ ਢਾਂਚੇ ਖੜੇ ਨੇ, ਅੰਦਰੋਂ ਸਾਰੇ ਮਰੇ ਪਏ ਨੇ। ਹੁਣ ਮਰਿਆ ਕੌਣ? ਪਾਤਸ਼ਾਹ ਕਹਿੰਦੇ ਹਰ ਬਿਸਰਤ ਸੋ ਮੂਆ। ਸਾਧੂ ਬੈਠਾ ਸੀ ਬੰਦਗੀ ਕਰਨ ਵਾਲਾ, ਤੇ ਉਹਦੇ ਕੋਲ ਸਵੇਰੇ ਸਵੇਰੇ ਇੱਕ ਮੇਰੇ ਵਰਗਾ ਪਹੁੰਚ ਗਿਆ। ਜਾਂਦੇ ਸਾਰ ਜਿਉਂ ਲੱਗਾ ਉਹਦੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਕਰਨ, ਪਦਾਰਥਾਂ ਦੀਆਂ ਗੱਲਾਂ ਕਰਨ, ਸੰਸਾਰ ਦੀਆਂ ਗੱਲਾਂ ਕਰਨ। ਚਲੋ ਇੱਕ ਪਹਿਰ ਸਾਧੂ ਨੇ ਲੰਘਾਇਆ, ਕਿਉਂਕਿ ਹੁਣ ਆਇਆ ਉਹਨੂੰ ਮਨਾ ਵੀ ਨਹੀਂ ਕੀਤਾ, ਉਹਦੀਆਂ ਸੁਣੀ ਗਿਆ। ਉਹ ਜਿਉਂ ਆਪਣੇ ਦੁੱਖ ਸੁਣਾਉਣ ਲੱਗਾ, ਉਹ ਉੱਠਿਆ, ਅਗਲਾ ਸਮਾਂ ਸ਼ੁਰੂ ਹੋਇਆ ਤੇ ਫੇਰ ਇੱਕ ਆ ਗਿਆ। ਉਹ ਆਇਆ, ਉਹਨੇ ਜਿਉਂ ਚੁਗਲੀਆਂ ਸ਼ੁਰੂ ਕੀਤੀਆਂ ਜੀ ਫਲਾਣਾ ਇੰਜ ਫਲਾਣਾ ਮਾੜਾ, ਜਿਉਂ ਇੱਕ ਦੂਜੇ ਦੇ ਪਰਦੇ ਚੁੱਕਣੇ ਸ਼ੁਰੂ ਕੀਤੇ। ਸਾਧੂ ਸੁਣਦਾ ਰਿਹਾ। ਉਹ ਗਿਆ, ਤੀਜਾ ਆ ਗਿਆ। ਤੀਜੇ ਨੇ ਆ ਕੇ ਫਿਰ ਆਪਣੀ ਜਿਹੜੀ ਅੰਦਰ ਦੀ ਮਨਮਤ ਸੀ ਉਹ ਘੁੱਟਣੀ ਸ਼ੁਰੂ ਕਰ ਦਿੱਤੀ, ਆਪਣੇ ਅੰਦਰ ਦੀ ਅਗਿਆਨਤਾ ਨਾਸਤਿਕਤਾ ਪ੍ਰਗਟ ਕਰਨੀ ਸ਼ੁਰੂ ਕਰਤੀ। ਚਲੋ ਸਮਾਂ ਲੰਘਦਾ ਗਿਆ, ਸ਼ਾਮ ਜੀ ਦਾ ਸਮਾਂ ਆਇਆ ਤੇ ਸਾਧੂ ਆ ਗਿਆ। ਜਦੋਂ ਸਾਧੂ ਆਇਆ ਉਹਨੇ ਪੁੱਛਿਆ ਮਹਾਤਮਾ ਜੀ ਕੀ ਹਾਲ? ਤੇ ਉਸ ਸਾਧੂ ਨੇ ਅੱਗੋਂ ਬੜਾ ਸੋਹਣਾ ਸ਼ਬਦ ਵਰਤਿਆ, ਕਹਿੰਦਾ ਜੀ ਪਹਿਲਾਂ ਮਰ ਗਿਆ ਸੀ, ਫਿਰ ਸੰਸਕਾਰ ਹੋ ਗਿਆ, ਫਿਰ ਫੁੱਲ ਹੱਡੀਆਂ ਗੰਗਾ 'ਚ ਪੈ ਗਈਆਂ, ਹੁਣ ਤੁਸੀਂ ਆ ਗਏ ਤੇ ਮੈਂ ਜਿੰਦਾ ਹੋ ਗਿਆ। ਹੁਣ ਉਹ ਜਿਹੜਾ ਆਇਆ ਸੀ ਉਹ ਬੜਾ ਹੈਰਾਨ ਹੋਇਆ, ਕਹਿੰਦਾ ਜੀ ਤੁਸੀਂ ਤੇ ਚੰਗੇ ਭਲੇ ਬੈਠੇ ਹੋ, ਮਰਿਆ ਬੰਦਾ, ਤੁਸੀਂ ਕਹਿ ਰਹੇ ਹੋ ਮੇਰਾ ਸੰਸਕਾਰ ਵੀ ਹੋ ਗਿਆ, ਹੱਡੀਆਂ ਵੀ ਗੰਗਾ 'ਚ ਪੈ ਗਈਆਂ, ਵੀ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਰਮਜ ਬੜੀ ਅੱਗੇ ਦੀ ਹੈ, ਮੈਨੂੰ ਸਮਝਾਓ। ਉਹ ਮਹਾਤਮਾ ਨੇ ਸਵਾਲ ਕੀਤਾ। ਹੁਣ ਜਿਹੜਾ ਬੈਠਾ ਸੀ ਉਹ ਕਹਿੰਦਾ ਵੀ ਮਹਾਤਮਾ ਜੀ ਗੱਲ ਇਹ ਆ, ਦਿਨ ਚੜ੍ਹਿਆ, ਪਹਿਲਾਂ ਇੱਕ ਆਇਆ, ਉਹਨੇ ਜਿਉਂ ਸੰਸਾਰ ਦੇ ਕੂੜ ਪਦਾਰਥਾਂ ਦੀਆਂ ਗੱਲਾਂ ਸ਼ੁਰੂ ਕੀਤੀਆਂ, ਮੈਨੂੰ ਮਾਰ ਹੀ ਸੁੱਟਿਆ, ਕਿਉਂਕਿ ਬਿਰਤੀ ਟੁੱਟ ਗਈ ਪਰਮਾਤਮਾ ਵੱਲੋਂ। ਜਦੋਂ ਬਿਰਤੀ ਟੁੱਟ ਗਈ ਤੇ ਮਾਰ ਹੀ ਗਿਆ, ਰੱਬ ਚੇਤੇ ਹੀ ਨਹੀਂ ਆਇਆ ਜਿੰਨਾ ਚਿਰ ਉਹ ਬੈਠਾ ਰਿਹਾ। ਜਿਉਂ ਸੰਸਾਰ ਦੀਆਂ ਗੱਲਾਂ ਉਹਨੇ ਸ਼ੁਰੂ ਕੀਤੀਆਂ, ਬਿਰਤੀ ਟੁੱਟੀ ਰਹੀ, ਤੇ ਜੇ ਬਿਰਤੀ ਟੁੱਟੀ ਹੈ ਤੇ ਫਿਰ ਮਰੇ ਹੀ ਆ, ਫਿਰ ਜਿਉਂਦਿਆਂ 'ਚ ਥੋੜ੍ਹੀ ਆਉਂਦੇ ਆ।
ਉਹ ਗਿਆ, ਅਗਲਾ ਆਇਆ, ਉਹਨੇ ਨਿੰਦਾ ਚੁਗਲੀ ਸ਼ੁਰੂ ਕਰ ਦਿੱਤੀ ਤੇ ਇੰਜ ਜਾਪਿਆ ਵੀ ਜਿਹੜੀ ਮੇਰੀ ਬਿਰਤੀ ਮਰ ਗਈ ਸੀ, ਇਹਨੇ ਲਿਆ ਕੇ ਉਹਦਾ ਹੁਣ ਸੰਸਕਾਰ ਵੀ ਕਰ ਦਿੱਤਾ, ਰਹਿੰਦਾ ਭੋਗ ਇਹਨੇ ਪਾਤਾ ਉਹਦਾ, ਵੀ ਟੁੱਟੀ ਤੇ ਹੈਗੀ ਸੀ, ਹੁਣ ਪਾਪ ਕਰਾਉਣੇ ਸ਼ੁਰੂ ਕਰ ਦਿੱਤੇ ਇਹਨੇ, ਰਾਖ ਕਰਤੀ, ਸਵਾਹ ਕਰਤੀ। ਤੀਜਾ ਆਇਆ, ਉਹਨੇ ਮਨਮੁਖਤਾਈ ਦੀਆਂ ਗੱਲਾਂ ਕੀਤੀਆਂ ਤੇ ਮੈਨੂੰ ਇੰਜ ਜਾਪਿਆ ਵੀ ਹੁਣ ਸੜੀ ਹੋਈ ਬਿਰਤੀ, ਸੰਸਕਾਰ ਕੀਤੀ ਬਿਰਤੀ, ਇਹਨੇ ਹੁਣ ਜਿਹੜੀ ਰਹਿੰਦੀ ਖੁੰਦੀ ਕੋਈ ਅੰਦਰ ਪਰਮੇਸ਼ਰ ਦੀ ਝਾਕ ਹੈਗੀ ਸੀ, ਕੋਈ ਅੰਦਰ ਭਗਤੀ ਦਾ ਕਿਣਕਾ ਦਿਸਦਾ ਸੀ, ਇਹਨੇ ਸਾਰਾ ਕੁਝ ਚੁੱਕ ਕੇ ਹੁਣ ਮਨਮੁਖਤਾਈ ਦੀ ਗੰਗਾ ਵਿੱਚ ਸੁੱਟ ਦਿੱਤਾ, ਇਹਨੇ ਜਲ ਪ੍ਰਵਾਹ ਕਰਤਾ ਸਾਰਾ ਕੁਝ। ਹੁਣ ਤੁਸੀਂ ਆਏ ਜੇ, ਰੱਬ ਦੀ ਗੱਲ ਸ਼ੁਰੂ ਕੀਤੀ ਤੇ ਪਰਤ ਕੇ ਮੈਂ ਜਿੰਦਾ ਹੋ ਗਿਆ, ਕਿਉਂਕਿ ਰੱਬ ਦੀ ਗੱਲ ਸ਼ੁਰੂ ਹੋਈ ਹੈ, ਪਰਮਾਰਥ ਦੀ ਗੱਲ ਸ਼ੁਰੂ ਹੋਈ, ਪਿਆਰੇ ਦੀ ਬਾਤ ਸ਼ੁਰੂ ਹੋਈ ਤੇ ਪਰਤ ਕੇ ਜੀਵਨ ਮਿਲ ਗਿਆ। ਸੋ ਇਸੇ ਤਰ੍ਹਾਂ ਮਹਾਰਾਜ ਪਾਤਸ਼ਾਹ ਸਮਝਾਉਂਦੇ, ਹਰ ਬਿਸਰਤ ਸੋ ਮੂਆ, ਕਿ ਜਦੋਂ ਹਰੀ ਵਿਸਰ ਜਾਂਦਾ ਉਦੋਂ ਮਰ ਜਾਈਦਾ। ਇੱਕ ਸਰੀਰ ਕਰਕੇ ਮਰਦੇ ਹਾਂ, ਆਤਮਿਕ ਤੌਰ ਤੇ ਮਰਦੇ ਹਾਂ, ਜ਼ਮੀਰ ਕਰਕੇ ਮਰਦੇ ਹਾਂ। ਸੋ ਆਤਮਿਕ ਤੌਰ ਤੇ ਮਰਿਆ ਬਹੁਤ ਸੰਸਾਰ ਹੈ, ਇਹ ਦਿਸਦਾ ਨਹੀਂ। ਸਰੀਰ ਕਰਕੇ ਤੇ ਜ਼ਮੀਰ ਕਰਕੇ ਮਰਿਆ ਸੰਸਾਰ ਦਿਸਦਾ ਹੈ। ਪਾਤਸ਼ਾਹ ਕਹਿੰਦੇ ਨੇ ਸੋ ਮੂਆ, ਉਹ ਮਰ ਗਿਆ। ਹੁਣ ਇਹ ਤਾਂ ਆਪਣੇ ਆਪ ਨੂੰ ਖੁਦ ਸਵੈ ਪੜਚੋਲ ਕਰਨੀ ਪਏਗੀ, ਮੈਂ ਜਿਉਂਦਾ ਹਾਂ ਜਾਂ ਮੈਂ ਮਰਿਆ ਵਿੱਚ ਹਾਂ। ਖੈਰ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਨਾਲੋਂ ਟੁੱਟ ਗਿਆ, ਜਿਹੜੀ ਨਦੀ ਸਮੁੰਦਰ ਨਾਲੋਂ ਟੁੱਟ ਗਈ ਉਹਦਾ ਸੁੱਕਣਾ ਵੀ ਨਿਸ਼ਚਿੰਤ ਹੈ, ਤੇ ਜਿਹੜਾ ਕੋਈ ਸਰੋਵਰ, ਕੋਈ ਛੱਪੜ, ਕੋਈ ਛੱਪੜੀ ਨਦੀ ਨਾਲੋਂ ਟੁੱਟ ਗਈ ਉਹਦਾ ਸੁੱਕਣਾ ਵੀ ਨਿਸ਼ਚਿੰਤ ਹੈ। ਜਿਹੜੀ ਟਾਹਣੀ ਰੁੱਖ ਨਾਲੋਂ ਟੁੱਟ ਗਈ ਉਹਦਾ ਸੁੱਕਣਾ ਵੀ ਨਿਸ਼ਚਿੰਤ ਹੈ, ਤੇ ਜਿਹੜਾ ਫਲ ਟਾਹਣੀ ਨਾਲੋਂ ਟੁੱਟ ਗਿਆ ਉਹਦਾ ਸੁੱਕਣਾ ਵੀ ਨਿਸ਼ਚਿੰਤ ਹੈ, ਤੇ ਜਿਹੜਾ ਪੱਤਾ ਟਾਹਣੀ ਨਾਲੋਂ ਟੁੱਟ ਗਿਆ ਸੁੱਕਣਾ ਉਹਦਾ ਵੀ ਨਿਸ਼ਚਿੰਤ ਹੈ। ਜਿਹੜਾ ਜੀਵ ਗੁਰੂ ਨਾਲੋਂ ਟੁੱਟ ਗਿਆ ਉਹਦਾ ਅੱਜ ਵੀ ਸੁੱਕਣਾ ਨਿਸ਼ਚਿੰਤ ਹੈ ਤੇ ਕੱਲ੍ਹ ਵੀ। ਠੀਕ ਹੈ, ਸਮੇਂ ਦੇ ਨਾਲ ਕੋਈ ਪੱਤਾ ਉਸੇ ਦਿਨ ਹੀ ਸੁੱਕ ਜਾਂਦਾ, ਕੋਈ ਪੱਤਾ ਚਾਰ ਦਿਨ ਹਰਿਆ ਰਹਿ ਜਾਂਦਾ, ਫਿਰ ਸੁੱਕ ਜਾਂਦਾ, ਪਰ ਸੁੱਕਣਾ ਉਹਨੇ ਯਕੀਨਨ ਹੈ। ਗੁਰੂ ਨਾਲੋਂ ਟੁੱਟ ਕੇ ਕੋਈ ਬੰਦਾ ਚਾਰ ਦਿਨ ਸੁੱਖ ਮਾਣ ਲੈਂਦਾ ਤੇ ਸਾਡੇ ਵਰਗਾ ਕਹਿ ਦਿੰਦਾ, ਲਓ ਜੀ ਉਹ ਕਿਹੜਾ ਗੁਰਦੁਆਰੇ ਜਾਂਦਾ, ਉਹ ਕਿਹੜਾ ਪਾਠ ਕਰਦਾ, ਦੇਖੋ ਕਿੱਡੀ ਸੋਹਣੀ ਕੋਠੀ, ਕਿੰਨਾ ਸੁੱਖ ਮਾਣਦਾ। ਠੀਕ ਹੈ ਭਾਈ, ਗੁਰੂ ਨਾਲੋਂ ਟੁੱਟਿਆ ਹੈ, ਹਾਲੇ ਇਹਦੇ 'ਤੇ ਕੋਈ ਪਾਣੀ ਦੇ ਛਿੱਟੇ ਪਾ ਰਿਹਾ, ਇਹ ਚਾਰ ਦਿਨ ਹਰਿਆ ਰਵੇਗਾ, ਪਰ ਇੱਕ ਦਿਨ ਇਹਨੇ ਸੁੱਕਣਾ। ਤੇ ਬੜੇ ਸੁੱਕਦਿਆਂ ਨੂੰ ਤੁਸੀਂ ਜ਼ਿਆਦਾ ਵੇਖਿਆ ਹੋਵੇਗਾ, ਅਸੀਂ ਨਹੀਂ ਵੇਖਿਆ। ਖੈਰ ਮਹਾਰਾਜ ਪਾਤਸ਼ਾਹ ਕਹਿੰਦੇ ਹਰ ਬਿਸਰਤ ਸੋ ਮੂਆ, ਜਿਨ੍ਹਾਂ ਨੂੰ ਵਿਸਰ ਗਿਆ ਭਾਈ ਉਹ ਮਰ ਗਏ, ਉਹ ਖਤਮ ਹੋ ਗਏ ਹਨ ਅੰਦਰੋਂ।